ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਅੱਗੇ ਹੱਥ ਜੋੜ ਕੇ ਮੈਂ ਮਿੰਨਤ ਕਰਦਾ, ਬੇਨਤੀ ਕਰਦਾ, ਸਾਰੇ ਭਰਾ ਵੀਡੀਓ ਦੇ ਐਂਡ ਤੱਕ ਬਣੇ ਰਹਿਣਗੇ। ਜਿਹੜੇ ਭਰਾ ਸੇਵਾ ਕਰ ਸਕਦੇ ਆ ਸੇਵਾ ਕਰ ਲਿਓ, ਜਿਹੜੇ ਨਹੀਂ ਕਰ ਸਕਦੇ ਕੋਈ ਗੱਲ ਨਹੀਂ, ਬਸ ਤੁਸੀਂ ਸ਼ੇਅਰ ਕਰਨੀ ਹੈ ਭਰਾ ਬਣ ਕੇ। ਸੋ ਗਰੀਬ ਪਰਿਵਾਰ ਦੀ ਹੈਲਪ ਹੋ ਜੂਗੀ। ਘਰ ਦੇ ਹਾਲਾਤ ਮੈਂ ਤੁਹਾਨੂੰ ਦਿਖਾ ਦੇਣਾ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ। ਜਿਹੜੀ ਮਾਤਾ ਦਾ ਚੂਲਾ ਟੁੱਟਿਆ, ਉਹਦਾ ਇੱਕ ਬੇਟਾ ਹੈ, ਉਹ ਹਾਲਾਤ ਤੁਸੀਂ ਦੇਖ ਲਓ, ਉਹਨੂੰ ਅਧਰੰਗ ਹੋਇਆ ਹੋਇਆ ਹੈ ਪੰਦਰਾਂ ਸਾਲਾਂ ਤੋਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਵੀਡੀਓ ਦੇ ਵਿੱਚ। ਬੇਬੇ, ਕਿੰਨੀ ਕੁ ਤਕਲੀਫ ਹੈ ਹੁਣ ਤੈਨੂੰ?
ਬਹੁਤ ਤਕਲੀਫ ਹੈ ਪੁੱਤ, ਪਾਸਾ ਨਹੀਂ ਲੈਤਾ ਜਾਂਦਾ।
ਪਾਸਾ ਲੈਤਾ ਨਹੀਂ ਜਾਂਦਾ? ਲੈਟਰਿਨ ਬਾਥਰੂਮ ਦਾ ਕਿਵੇਂ ਕਰਦੀ ਆ ਫਿਰ ਤੂੰ?
ਆ ਪਿਸ਼ਾਬ ਵਾਲੀ ਥੈਲੀ ਲਾ ਰੱਖੀ ਹੈ ਪੁੱਤ, ਲੈਟਰਿੰਗ ਬਹੂ ਕਰਾਉਂਦੀ ਹੈ ਵਿਚਾਰੀ।
ਤੇ ਰੋਟੀ ਪਾਣੀ ਦਾ?
ਰੋਟੀ ਪਾਣੀ ਪਈ ਪਈ ਦੇ ਮੂੰਹ ਚ ਪਾ ਦਿੰਦੇ ਨੇ, ਖਾ ਲੈਂਦੀ ਹਾਂ। ਜਿੱਥੇ ਰੋਟੀ ਖਾਣੀ ਹੁੰਦੀ ਹੈ ਉੱਥੇ ਅੱਧੀ ਖਾਂਦੀ ਹੈ, ਰੋਟੀ ਵੀ ਨਹੀਂ।
ਚੱਲ ਕੋਈ ਨਾ ਬੇਬੇ, ਵਾਹਿਗੁਰੂ ਤੇ ਭਰੋਸਾ ਰੱਖੋ ਤੇ ਲੋਕ ਬਹੁਤ ਨੇ ਦਾਨ ਕਰਨ ਵਾਲੇ, ਆਪਾਂ ਕਰਾਵਾਂਗੇ ਹੱਲ ਛੇਤੀ ਛੇਤੀ।
ਠੀਕ ਆ ਪੁੱਤ।
ਠੀਕ ਹੈ, ਦਿਲ ਨਾ ਛੱਡੀ, ਅਸੀਂ ਤੇਰੇ ਨਾਲ ਆ।
ਚੰਗਾ ਪੁੱਤ।
ਠੀਕ।
ਧੰਨਵਾਦ ਪੁੱਤ।
ਨਾ ਨਾ ਬੇਬੇ, ਕੋਈ ਨਹੀਂ, ਅਸੀਂ ਤਾਂ ਆਪ ਤੇਰੇ ਪੋਤਿਆਂ ਵਰਗੇ ਆ। ਕਰਾਵਾਂਗੇ ਆਪਾਂ ਵੱਧ ਤੋਂ ਵੱਧ, ਵੱਧ ਤੋਂ ਵੱਧ ਆਪਾਂ ਪੈਸੇ ਇਕੱਠੇ ਕਰਕੇ ਤੇਰਾ ਇਲਾਜ ਕਰਾ ਲਾਂਗੇ ਛੇਤੀ।
ਚੰਗਾ ਪੁੱਤ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸਦਾ, ਮੈਂ ਹਰਪ੍ਰੀਤ ਸਿੰਘ ਵਾਸੀ ਸਰਦੂਲਗੜ੍ਹ। ਸੋ ਸਾਰੇ ਜਿੰਨੇ ਭਰਾ ਵੀਡੀਓ ਦੇਖੀ ਜਾਂਦੇ ਆ, ਮੈਂ ਸਾਰੇ ਅੱਗੇ ਬੇਨਤੀ ਲੈ ਕੇ ਆਇਆ ਜੀ। ਇੱਕ ਇੱਕ ਆਪਣਾ ਪਰਿਵਾਰ ਹੈ, ਜਦੋਂ ਆਪਾਂ ਸਰਦੂਲਗੜ੍ਹ ਤੋਂ ਪਿੰਡ ਝੰਡਾ ਕਲਾਂ ਜਾਂਦੇ ਆ, ਇੱਕ ਢਾਣੀ ਆਉਂਦੀ ਹੈ, ਉੱਥੇ ਇੱਕ ਬਹੁਤ ਗਰੀਬ ਪਰਿਵਾਰ ਹੈ, ਆਪਾਂ ਜਿੱਥੇ ਆਏ ਆ। ਸੋ ਭਰਾਵਾਂ ਨੇ, ਅਮਰੀਕ ਸਿੰਘ ਨੇ ਦੱਸ ਪਾਈ ਸੀ ਵੀ ਬਹੁਤ ਗਰੀਬ ਪਰਿਵਾਰ ਹੈ, ਮਾਤਾ ਦਾ ਚੂਲਾ ਟੁੱਟ ਗਿਆ, ਹਾਲਾਤ ਬਹੁਤ ਮਾੜੇ ਆ। ਮਾਤਾ ਦੇ ਦੋ ਮੁੰਡੇ ਆ, ਇੱਕ ਭਰਾ ਰੇਸ਼ੀ ਕੰਮ ਕਰਨ ਵਾਲਾ ਤੇ ਇੱਕ ਭਰਾ ਆ ਵਿੱਕੀ। ਆ ਮਾੜਾ ਜਿਹਾ ਮੁੰਡਾ ਦਿਖਾ ਦੇ। ਮੰਦਬੁੱਧੀ ਕਹਿ ਦੋ, ਜਿੱਦਾਂ ਮਰਜ਼ੀ ਕਹਿ ਦੋ, ਪੰਦਰਾਂ ਸਾਲ ਹੋ ਗਏ ਇਹਨੂੰ ਮਾਂ ਹੀ ਸਾਂਭਦੀ ਸੀ। ਸੋ ਹਾਲਾਤ ਇਹੋ ਜਿਹੇ ਹੋ ਗਏ, ਰੇਸ਼ੀ ਭਰਾ ਮਾਤਾ ਨੂੰ ਏਮਜ਼ ਦੇ ਵਿੱਚ ਲਗਾਤਾਰ ਸੱਤ ਅੱਠ ਦਿਨ ਲਿਆਂਦਾ ਰਿਹਾ ਉੱਥੇ, ਸੱਤ ਅੱਠ ਦਿਨ ਰਾਤ ਉੱਥੇ ਹੀ ਕੱਟੀਆਂ ਰੇਸ਼ੀ?
ਹਾਂਜੀ ਹਾਂਜੀ, ਉੱਥੇ ਰਿਹਾ ਜੀ ਫਿਰ।
ਅੱਛਾ, ਜਿੰਨਾ ਚ ਕਹਿੰਦੇ ਜੇਬ ਚ ਪੈਸੇ ਸੀ ਉਹ ਸੱਤ ਦਿਨ ਉੱਥੇ ਕੱਟ ਲਏ। ਹੁਣ ਏਮਜ਼ ਵਾਲੇ ਹਸਪੀਟਲ ਕਹਿੰਦੇ ਵੀ ਜਿੰਨ- ਜਦੋਂ ਤੁਹਾਡੇ ਕੋਲੇ ਜਮ੍ਹਾਂ ਪੂੰਜੀ ਪੈਸੇ ਹੋਣਗੇ, ਮਾਤਾ ਦਾ ਆਪਰੇਸ਼ਨ ਹੋਊਗਾ। ਸੋ ਭਰਾ ਕੋਲੇ ਜਿੰਨੇ ਪੈਸੇ ਸੀਗੇ ਉਹ ਪੈਸੇ ਹੋ ਗਏ ਖਤਮ। ਸੋ ਸਾਰੇ ਭਰਾਵਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਆਹ ਸਾਰੀਆਂ ਰਿਪੋਰਟਾਂ ਨੇ ਤੇ ਆਪਾਂ ਸਾਰਿਆਂ ਨੂੰ ਇੰਨੀ ਕੁ ਮਿੰਨਤ ਕਰਦੇ ਆਂ ਵੀ ਮਾਤਾ ਵਾਸਤੇ ਆਪਾਂ ਸਵਾ ਕੁ ਲੱਖ ਰੁਪਇਆ ਇਕੱਠਾ ਕਰਨਾ ਹੈ। ਕਾਰਡ ਬਣਿਆ ਹੋਇਆ ਹੈ, ਜਿਹਦੇ ਵਿੱਚ ਏਮਜ਼ ਵਾਲੇ ਕਹਿੰਦੇ ਵੀ ਚਾਲੀ ਹਜ਼ਾਰ ਰੁਪਏ ਦਾ ਅਸੀਂ ਜਿਹੜੀਆਂ ਦਵਾਈਆਂ ਬੂਟੀਆਂ ਨੇ ਉਹ ਦੇ ਸਕਦੇ ਹਾਂ, ਜਿਹੜਾ ਅੱਸੀ ਹਜ਼ਾਰ ਰੁਪਇਆ ਉਹ ਅਸੀਂ ਨਹੀਂ ਲਾ ਸਕਦੇ ਆਪਦੇ ਕੋਲੋਂ। ਸੋ ਆਪਰੇਸ਼ਨ ਦੇ ਵਿੱਚ ਅੱਸੀ ਹਜ਼ਾਰ ਰੁਪਇਆ ਲੱਗੂਗਾ। ਬਾਕੀ ਭਰਾ ਰੇਸ਼ੀ ਹੈ, ਉਹ ਸਾਰੇ ਹਾਲਾਤ ਦੱਸ ਦੂਗਾ। ਰੇਸ਼ੀ, ਦੱਸ ਦੇ ਕੀ ਗੱਲਬਾਤ ਸੀ, ਤੂੰ ਏਮਜ਼ ਲੈ ਕੇ ਗਿਆ ਸੀਗਾ?
ਹਾਂਜੀ, ਲੈ ਕੇ ਗਿਆ ਜੀ। ਮੈਂ- ਮੈਂ ਅੱਠ ਦਿਨ ਲੈ ਕੇ ਉੱਥੇ ਸਟ੍ਰੈਚਰ ਤੇ ਫਿਰਦਾ ਰਿਹਾ ਜੀ।
ਦੱਸ ਦੇ ਸਾਰੀ। ਅੱਛਾ।
ਸ਼ਾਮ ਨੂੰ ਆਪਦੇ ਕੋਲੇ ਲਾ ਲੈਂਦੇ ਸੀ, ਕੋਈ ਮੇਰੀ ਸੁਣਵਾਈ ਨਹੀਂ ਹੋਈ, ਨਾ ਹੀ ਉਹਨਾਂ ਨੇ ਕੋਈ ਗੋਲੀ ਗੱਪਾ ਦਿੱਤਾ।
ਅੱਛਾ।
ਜਿੰਨਾ ਚਿਰ ਮੇਰੇ ਕੋਲੇ ਪੈਸੇ ਸੀ ਉਹਨਾਂ ਦਿਨ ਮੈਂ ਰਿਹਾ ਜੀ ਉੱਥੇ।
ਅੱਛਾ।
ਕੋਈ ਪੁੱਛ ਗਿੱਛ ਨਹੀਂ ਹੋਈ। ਤੇ
ਅੱਛਾ, ਤੂੰ ਜਿਹੜੇ ਆਹ ਜਿਹੜੇ ਐਕਸਰੇ ਉਕਸਰੇ ਰਿਪੋਰਟਾਂ ਰਿਪੋਰਟਾਂ ਕਰਾਈਆਂ, ਇਹ ਤੇ ਤੇਰੇ ਪੈਸੇ ਖਰਚ ਹੋ ਗਏ?
ਹਾਂ, ਇਹ ਹਾਂਜੀ ਹਾਂਜੀ, ਇਹਦੇ ਤੇ ਮੈਂ ਪੈਸੇ ਜਿੰਨੇ ਸੀਗੇ ਖਰਚ ਕਰਿਆ ਜੀ ਉੱਥੇ, ਜਿੰਨੇ ਕੁ ਦਿਨ ਮੇਰੇ ਕੋਲੇ ਸੀਗੇ, ਸੱਤ ਅੱਠ ਦਿਨ ਲਾ ਕੇ ਆਇਆ।
ਕਿੰਨੇ ਕਿੰਨੇ ਕੁ ਪੈਸੇ ਖਰਚ ਆ ਜਾਣਗੇ?
ਇਹ ਹੁਣ ਇਹਦੇ ਇਲਾਜ ਤੇ ਜੀ ਸਵਾ ਲੱਖ ਰੁਪਏ ਦਾ ਦੱਸਿਆ ਜੀ ਡਾਕਟਰ ਨੇ, ਤੇ ਘੱਟੋ ਘੱਟ ਕਹਿੰਦਾ ਚਾਲੀ ਹਜ਼ਾਰ ਰੁਪਏ ਦੀਆਂ ਇਕੱਲੀਆਂ ਦਵਾਈਆਂ ਦਵਾਈਆਂ ਕਾਰਡ ਚੋਂ ਕੱਟੀਆਂ ਜਾਣੀਆਂ ਜੀ, ਵੀ ਬਾਕੀ ਪੈਸੇ ਤੁਹਾਨੂੰ ਕਰਨੇ ਪੈਣੇ ਆ ਤੇ ਇਹਦੀ ਸਰਜਰੀ ਹੋਣੀ ਆ।
ਹਾਂ ਹਾਂ ਓਕੇ।
ਹੁਣ ਉੱਪਰੋਂ ਕਹਿੰਦਾ ਕੋਈ ਗੋਲੀ ਗੱਪਾ ਦੇਣ ਵਾਲਾ ਸਿਸਟਮ ਹੈ ਨਹੀਂ ਵੀ ਇਹ ਸਰ ਸਾਰੀ ਸਰਜਰੀ।
ਹੁਣ ਕੱਲੀ ਸਰਜਰੀ ਹੋਊਗੀ, ਹੁਣ ਜਮਾ ਮੰਜੇ ਤੇ ਪੈ ਗਈ।
ਹਾਂਜੀ, ਸਰਜਰੀ ਹੋਊ ਤੇ ਹਾਂ, ਮੰਜੇ ਤੇ ਪਈ ਹੈ ਤੇ ਸਾਰਾ ਕੁਝ ਮਤਲਬ ਇਸ ਤਰ੍ਹਾਂ ਹੀ ਪਾਉਣੇ ਆ ਜੀ ਮੂੰਹ 'ਚ।
ਮੈਂ ਤੁਹਾਨੂੰ ਤੁਹਾਨੂੰ ਸਾਰੇ ਭਰਾਵਾਂ ਨੂੰ ਇੱਕ ਮੈਂ ਗੱਲ ਹੋਰ ਦੱਸਦਾ ਵੀ ਇਹ ਮੰਦਬੁੱਧੀ ਇਸ ਭਰਾ ਦਾ ਵੱਡਾ ਭਰਾ ਹੈ, ਮਾਤਾ ਇਹਨੂੰ ਸਾਂਭਦੀ ਸੀ। ਸੋ ਇਹ ਭਰਾ ਦਿਹਾੜੀ ਦੱਪੇ ਤੇ ਵਗ ਜਾਂਦੇ ਸੀ, ਘਰ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਭਰਾ ਦੇ ਛੋਟੇ ਛੋਟੇ ਬੱਚੇ ਨੇ, ਉਹਦੇ ਵੀ ਇੱਕ ਗੁੜੀਆ ਦੀ ਲੱਤ ਟੁੱਟੀ ਹੋਈ ਆ, ਹੁਣ ਉਹ ਤੁਰਨ ਫਿਰਨ ਲੱਗੀ, ਹੁਣ ਸਕੂਲ ਗਈ ਸੀ, ਆਪਾਂ ਵੀਡੀਓ ਵਿੱਚ ਨਹੀਂ ਦਿਖਾਉਂਦੇ ਉਹਨੂੰ।
ਹਾਂਜੀ,
ਸੋ ਮਾਤਾ ਦਾ ਆਪਾਂ ਆਪਰੇਸ਼ਨ ਕਰਾਉਣਾ। ਸਾਰੇ ਭਰਾਵਾਂ ਅੱਗੇ ਮੈਂ ਇੰਨੀ ਕੁ ਅਪੀਲ ਕਰਦਾ, ਮਿੰਨਤ ਕਰਦਾ, ਬੇਨਤੀ ਕਰਦਾ ਵੀ ਆਪਾਂ ਸੌ ਸੌ ਪੰਜ ਸੌ ਜਿੰਨੇ ਵੀ ਭਰਾ ਦੇ ਸਕਦੇ ਆ, ਹੋ ਸਕਦਾ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਇਹੋ ਜਿਹੇ ਬੰਦੇ ਤੱਕ ਪਹੁੰਚਾ ਦਿਓ, ਇਕੱਲੇ ਇਕੱਲੇ ਬੰਦੇ ਵੀ ਇਲਾਜ ਕਰਾਉਣ ਵਾਲੇ ਬੈਠੇ ਆ। ਸੋ ਪਰਿਵਾਰ ਦਾ ਤੁਸੀਂ ਹਾਲਾਤ ਦੇਖ ਹੀ ਲਓ, ਘਰ ਦੇ ਹਾਲਾਤ ਦਿਖਾ ਦਿਓ ਵੀ ਕੀ ਮਾੜੇ ਜੇ। ਤੁਹਾਨੂੰ ਸ਼ਾਇਦ ਕਈ ਵਾਰ ਨਾ ਹੁਣ ਫਰਾਡ ਬਹੁਤ ਹੋ ਗਿਆ, ਅਗਲਾ ਹਰੇਕ ਵੀਡੀਓ ਬਣਾ ਕੇ ਪਾ ਦਿੰਦਾ ਪੈਸੇ ਇਕੱਠੇ ਕਰਨ ਦੇ ਮਾਰੇ। ਆਪਾਂ ਉਹੋ ਜਿਹਾ ਕੋਈ ਕੰਮ ਨਹੀਂ ਕਰਦੇ। ਤੁਸੀਂ ਸਾਰੇ ਭਰਾ ਲਗਭਗ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਸਾਰਿਆਂ ਨੂੰ ਇਹ ਵੀ ਦੱਸਦਾ ਵੀ ਨਾ ਤਾਂ ਮੇਰੀ ਕੋਈ ਸੰਸਥਾ ਹੈ, ਨਾ ਮੇਰਾ ਕੋਈ ਕਲੱਬ ਹੈ। ਪਰਮਾਤਮਾ ਜਿਵੇਂ ਆਪਣੇ ਤੋਂ ਕੋਈ ਕੰਮ ਲਈ ਜਾਂਦਾ, ਕੋਈ ਉਹਦੀ ਰਜ਼ਾ ਹੁੰਦੀ ਹੈ, ਉਵੇਂ ਦਾ ਆਪਾਂ ਕੰਮ ਕਰੀ ਜਾਂਦੇ ਆ। ਸੋ ਅਕਾਊਂਟ ਨੰਬਰ ਵੀ ਦੇਵਾਂਗੇ ਭਰਾ ਦਾ, ਐਡਰੈਸ ਵੀ ਤੁਹਾਨੂੰ ਹੈ।
ਨਹੀਂ, ਮਾਤਾ ਦਾ ਹੀ, ਮਾਤਾ ਦਾ ਹੀ ਦੇ ਦੇਣਗੇ ਜੀ, ਮਾਤਾ ਦਾ।
ਹਾਂ, ਮਾਤਾ ਦੀ ਕੋਈ ਗੱਲ ਨਹੀਂ, ਮਾਤਾ ਤੇ ਮਾਤਾ ਨੂੰ ਕਢਾਉਣੇ ਔਖੇ ਹੋਇਆ ਕਰਨਗੇ ਜਿਹੜੇ ਵੀ ਕੋਈ ਦਾਨ ਕਰਨ ਵਾਲੇ ਮਿਲ ਜਾਣਗੇ ਆਪਾਂ ਨੂੰ।
ਠੀਕ ਹੈ ਜੀ।
ਤੇ ਰੇਸ਼ੀ ਦਾ ਆਪਾਂ ਖਾਤਾ ਦੇਵਾਂਗੇ, ਤੇ ਜਿਹਨੇ ਊਂ ਪੈਸੇ ਫੜਾ ਕੇ ਜਾਣੇ ਆ ਕੋਈ ਮਾਤਾ ਦੇ ਜਾ ਕੇ ਘਰੇ, ਆਪਾਂ ਸਾਰਾ ਐਡਰੈਸ ਦੱਸਾਂਗੇ ਵੀਡੀਓ ਦੇ ਵਿੱਚ। ਸੋ ਸਾਰੇ ਭਰਾਵਾਂ ਨੇ ਵੀਡੀਓ ਸ਼ੇਅਰ ਕਰ ਦੇਣੀ ਹੈ।
ਮੇਰੀ ਹੱਥ ਬੰਨ੍ਹ ਕੇ ਬੇਨਤੀ, ਜਿੰਨਾ ਕੁਛ ਸੀ ਮੇਰੇ ਕੋਲੇ ਮੈਂ ਲਾਇਆ ਜੀ, ਮੈਂ ਦੋ ਮਰੀਜ਼ਾਂ ਨੂੰ ਸਾਂਭਦੀ ਹਾਂ। ਮੇਰੀ ਮਾਤਾ ਬਸ ਮੰਜੇ 'ਚ ਉੱਠ ਖੜੇ ਜੀ। ਮੇਰੀ ਇਹੀ ਬੇਨਤੀ ਆ ਜੀ, ਸਾਰੇ ਜਣੇ ਮੇਰਾ ਸਹਿਯੋਗ ਦਿਓ ਜੀ।
ਸੋ ਸਾਰੇ ਭਰਾ ਵੀਡੀਓ ਚਲਦੀ ਚਲਦੀ ਭਰਾ ਬਣ ਕੇ ਸ਼ੇਅਰ ਕਰ ਦਿਓ।
ਸਾਰੇ।
ਅੱਖਾਂ ਦੇ ਵਿੱਚ ਹੰਝੂ ਨੇ। ਸੋ ਸਾਰੇ ਪਰਿਵਾਰ ਤੁਸੀਂ ਦੇਖ ਹੀ ਸਕਦੇ ਹੋ ਕਿਹੜੇ ਹਾਲਾਤਾਂ ਵਿੱਚ ਗੁਜ਼ਰ ਰਿਹਾ। ਸਾਰੇ ਭਰਾ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਵੀ ਭਰਾ ਸੌ ਪੰਜਾਹ ਜਿੰਨੇ ਵੀ ਪੈਸੇ ਦੇ ਸਕਦਾ ਵੀਰ ਬਣ ਕੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਇਸ ਪਰਿਵਾਰ ਲਈ ਆਪਾਂ ਪੈਸੇ ਇਕੱਠੇ ਕਰੀਏ ਤੇ ਮਾਤਾ ਦਾ ਇਲਾਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਰੇਸ਼ੀ ਭਰਾ ਦਾ ਨੰਬਰ ਹੈ ਜਿਹੜਾ ਮੇਰੇ ਨਾਲ ਖੜਾ ਹੈ, ਬੇਬੇ ਦਾ ਛੋਟਾ ਬੇਟਾ। ਤੁਸੀਂ ਕੋਈ ਵੀ ਭਰਾ ਜਿਹੜਾ ਮਦਦ ਕਰਨਾ ਚਾਹੁੰਦਾ, ਆਹ ਸਕੈਨਰ ਤੇ ਪੇਮੈਂਟ ਕਰ ਸਕਦਾ। ਤੇ ਬਾਕੀ ਜੇ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਰੇਸ਼ੀ ਦਾ ਵੀ ਨੰਬਰ ਸੈਂਡ ਕੀਤਾ ਮੈਂ। ਸੋ ਵੈਸੇ ਵੀ ਕਿਸੇ ਨੇ ਮਦਦ ਕਰਨੀ ਹੁੰਦੀ ਹੈ ਤੇ ਮੈਂ ਨੰਬਰ ਆਪਣਾ ਵੀ ਦਿੱਤਾ ਹੋਇਆ, ਤੁਸੀਂ ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ।